ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਚੱਲਿਆ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਸੋ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ ਤੇ ਜਾਣਦੇ ਹਾਂ ਉੱਥੋਂ ਦੇ ਇਤਿਹਾਸ ਬਾਰੇ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣੇ ਜੀ। ਚਲੋ ਫਿਰ ਦਰਸ਼ਨ ਕਰਦੇ ਹਾਂ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ। ਲਓ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਢਾਬਸਰ ਸਾਹਿਬ। ਇਹ ਗੁਰਦੁਆਰਾ ਸਾਹਿਬ ਲੁਧਿਆਣਾ ਜ਼ਿਲ੍ਹੇ ਦੀ ਤਹਿਸੀਲ ਖੰਨਾ ਦੇ ਪਿੰਡ ਗੋਹ ਵਿਖੇ ਸਥਿਤ ਆ। ਸੋ ਆਓ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਦੇ ਹਾਂ।
ਸਿੱਖ ਕੌਮ ਦੇ ਛੇਵੇਂ ਗੁਰੂ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਕੈਦੀ ਰਾਜਿਆਂ ਨੂੰ ਰਿਹਾ ਕਰਵਾ ਕੇ ਇਸ ਇਲਾਕੇ ਵਿੱਚੋਂ ਲੰਘਦੇ ਸਮੇਂ ਗੋਬਿੰਦਗੜ੍ਹ ਤੋਂ ਪਿੰਡ ਅਜਨੇਰ ਪਹੁੰਚੇ। ਉਸ ਸਮੇਂ ਇਲਾਕੇ ਦੀਆਂ ਸੰਗਤਾਂ ਇੱਕ ਖਤਰਨਾਕ ਸ਼ੇਰ ਤੋਂ ਭੈਭੀਤ ਸਨ। ਸੰਗਤਾਂ ਨੇ ਇਸ ਸ਼ੇਰ ਬਾਰੇ ਗੁਰੂ ਜੀ ਨੂੰ ਦੱਸਿਆ ਕਿ ਲੋਕ ਇਸ ਸ਼ੇਰ ਤੋਂ ਬਹੁਤ ਭੈਭੀਤ ਹਨ। ਗੁਰੂ ਜੀ ਇਸ ਸ਼ੇਰ ਦੀ ਭਾਲ ਵਿੱਚ ਇਸ ਜੰਗਲ ਵਿੱਚ ਘੁੰਮ ਰਹੇ ਸਨ ਕਿ ਵਰਤਮਾਨ ਪਿੰਡ ਗੋਹ ਦੇ ਉੱਤਰ ਵੱਲ ਉਹਨਾਂ ਦੀ ਨਜ਼ਰ ਇੱਕ ਢਾਬ 'ਤੇ ਪਈ, ਜਿਸ ਵਿੱਚ ਸਾਫ਼ ਪਾਣੀ ਅਤੇ ਸੰਘਣੀ ਛਾਂ ਵਾਲੀ ਇਕਾਂਤ ਦੇਖ ਕੇ ਇਸ ਢਾਬ 'ਤੇ ਗੁਰੂ ਜੀ ਨੇ ਕੁਝ ਸਮੇਂ ਲਈ ਆਰਾਮ ਕੀਤਾ ਤੇ ਆਪਣੇ ਘੋੜੇ ਅਤੇ ਫੌਜਾਂ ਨੂੰ ਵੀ ਢਾਬ ਦੇ ਪਵਿੱਤਰ ਜਲ ਨਾਲ ਨਿਹਾਲ ਕੀਤਾ। ਗੁਰੂ ਜੀ ਸ਼ੇਰ ਦੀ ਭਾਲ ਵਿੱਚ ਅਗਲੇ ਪਿੰਡ ਵੱਲ ਚੱਲ ਪਏ। ਇਹ ਉਹੀ ਅਸਥਾਨ ਹੈ ਜਿਸ ਨੂੰ ਢਾਬਸਰ ਸਾਹਿਬ ਦਾ ਨਾਂ ਦਿੱਤਾ ਗਿਆ ਹੈ। ਸ਼ੇਰ ਦਾ ਪਿੱਛਾ ਕਰਦੇ ਕਰਦੇ ਭਾਮੀਆਂ ਪਿੰਡ ਪਹੁੰਚ ਕੇ ਸ਼ੇਰ ਦਾ ਗੁਰੂ ਜੀ ਨੇ ਸ਼ਿਕਾਰ ਕੀਤਾ। ਉਸੇ ਸ਼ੇਰ ਦੀ ਖੱਲ ਉਤਰਵਾ ਕੇ ਗੁਰੂ ਸ ਗੁਰੂ ਸਾਹਿਬ ਨੇ ਕੀਰਤਪੁਰ ਸਾਹਿਬ ਵਿਖੇ ਬਾਬਾ ਸ੍ਰੀ ਚੰਦ ਜੀ ਨੂੰ ਆਸਣ ਲਈ ਭੇਟ ਕੀਤੀ। ਇਸ ਸੁੰਦਰ ਢਾਬ ਨੇ ਗੁਰੂ ਜੀ ਦਾ ਅਜਿਹਾ ਮਨ ਮੋਹਿਆ ਕਿ ਦੂਜੀ ਵਾਰ ਜਦੋਂ ਮਾਲਵੇ ਦੇ ਪਿੰਡਾਂ ਦੀ ਸੰਗਤ ਨੂੰ ਦੁਬਾਰਾ ਦਰਸ਼ਨ ਦਿੱਤੇ ਤਾਂ ਉਦੋਂ ਵੀ ਇਸ ਢਾਬ 'ਤੇ ਆਰਾਮ ਕੀਤਾ ਸੀ। ਫਰਵਰੀ ਸੰਨ ਸੋਲਾਂ ਸੌ ਬੱਤੀ ਮੁਤਾਬਕ ਫੱਗਣ ਬਿਕਰਮੀ ਸੰਮਤ ਸੋਲਾਂ ਸੌ ਉਣਾਨਵੇਂ ਨੂੰ ਕੀਰਤਪੁਰ ਸਾਹਿਬ ਜਾ ਬਿਰਾਜੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਯਾਦ ਅਤੇ ਸਨਮਾਨ ਵਿੱਚ ਇਹ ਗੁਰਦੁਆਰਾ ਸਾਹਿਬ ਬ੍ਰਹਮ ਗਿਆਨੀ ਸੰਤ ਬਾਬਾ ਹਰਬੰਸ ਸਿੰਘ ਜੀ ਹਰਬੰਸ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਦੇਖ ਰੇਖ ਹੇਠ ਤਿਆਰ ਹੋ ਕੇ ਸੁਸ਼ੋਭਿਤ ਹੈ। ਇਸ ਸਥਾਨ 'ਤੇ ਸਾਲਾਨਾ ਜੋੜ ਮੇਲਾ ਤੇਈ, ਚੌਵੀ ਅਤੇ ਪੱਚੀ ਨਵੰਬਰ ਨੂੰ ਮਨਾਇਆ ਜਾਂਦਾ ਹੈ। ਇਹ ਗੁਰਦੁਆਰਾ ਸਾਹਿਬ ਸ਼ਹਿਰ ਖੰਨਾ ਤੋਂ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਸੋ ਤੁਸੀਂ ਖੰਨੇ ਤੋਂ ਲਹੇੜੀ ਵਾਇਆ ਹਰਿਓਂ ਕਲਾਂ ਹੁੰਦੇ ਹੋਏ ਇਸ ਪਿੰਡ ਪਹੁੰਚ ਸਕਦੇ ਹੋ।
ਸੋ ਕਿਸੇ ਦਿਨ ਆ ਕੇ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਨੇ ਤੇ ਇੱਥੋਂ ਦੇ ਇਤਿਹਾਸ ਬਾਰੇ ਜਾਣਨਾ ਤੇ ਆਪਣੇ ਬੱਚਿਆਂ ਨੂੰ ਵੀ ਇਸ ਗੁਰੂ ਘਰ ਦੇ ਦਰਸ਼ਨ ਕਰਾਉਣੇ ਤੇ ਉਹਨਾਂ ਨੂੰ ਵੀ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਜਾਣੂ ਕਰਵਾਉਣਾ। ਸੋ ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣੀ ਜੀ। ਸੋ ਆਜੋ ਹੁਣ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ।